ਕਦੀ ਲੜਾਈ ਨਹੀਂ ਹੋਈ, ਸਰਬਸੰਮਤੀਆਂ ਹੁੰਦੀਆਂ ਰਹੀਆਂ ਵਾ।
ਹਾਂ, ਸਾਡੀ ਪੈਲੀ ਦੇ ਵਿੱਚ ਵਗਦੀ ਆ।
ਹੁਣ ਜੇ ਮੰਨ ਲਓ ਹੁਣ ਇਹ ਪਿੰਡ ਸਿਆਸਤ ਦੀ ਭੇਟ ਚੜ੍ਹਨ ਡਿਆ, ਤੁਹਾਡੇ ਤੇ ਮੁਲਾਜ਼ਮਾਂ ਤੇ ਪ੍ਰੈਸ਼ਰ ਚ ਰਹਿਣ ਡਈ।
ਹਾਂ ਬਸ
ਇੱਥੇ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਨਾ, ਭਾਵੇਂ ਪੁਲਿਸ ਵਾਲੇ ਆ, ਭਾਵੇਂ ਬਲਾਕਾਂ ਦੇ, ਭਾਵੇਂ ਤਹਿਸੀਲਾਂ ਦੇ ਆ, ਉਹਨਾਂ ਦੀ ਵਾਹ ਪੇਸ਼ ਨਹੀਂ ਜਾਂ ਸਿਸਟਮ ਜਾਣ ਦੇਣ ਡਿਆ। ਹੁਣ ਇਹਦਾ ਮਤਲਬ ਵੀ ਜੇ ਛਿੱਕੇ ਕਾਇਦੇ ਕਾਨੂੰਨ ਟਾਂਕੇ ਆਪ ਉਧਰੀ ਸਰਕਾਰਾਂ ਕਰਦੀਆਂ ਤੇ ਇਹ ਵੀ ਸਾਰੇ ਥਾਂ ਚੱਲਣੀ ਆ। ਇੱਥੇ ਉਹਦੇ ਗਾੜੀ ਅੜਨ ਵਾਲੇ ਵੀ ਹੈਗੇ ਆ। ਜੇ ਇੱਥੇ ਉਧਰ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਯਾਰ ਪ੍ਰਧਾਨ ਜੀ, ਸਾਂ ਅਸੀਂ ਇਹ ਆਨੇ ਵੀ ਸਾਨੂੰ ਗੁੰਮਰਾਹ ਕੋ ਕੀਤਾ, ਸਾਨੂੰ ਉੱਥੇ ਕੋ ਸੱਦਿਆ ਗਿਆ?
ਮੇਰੀ ਗੱਲ ਤੇ ਸੁਣੋ,
ਉਧਰ ਜਰਮਨ ਉਧਰ
ਹਾਂਜੀ ਹਾਂਜੀ ਹਾਂਜੀ।
ਜਵਾਬ ਸੁਣੋਗੇ? ਤੁਹਾਡੇ ਪਿੰਡ ਦਾ ਲਿਖਿਆ ਗਿਆ ਹੈ ਕਿ ਦਫ਼ਤਰ ਦੇ ਵਿੱਚ, ਮੈਨੂੰ ਨਹੀਂ ਪਤਾ ਤੁਹਾਡੇ ਪਿੰਡ ਲਿਖਿਆ।
ਕਿੰਨੇ ਲਿਖਿਆ ਦੱਸੋ, ਦੱਸੋ। ਇੰਨਾ ਸਾਰਾ ਸਾਨੂੰ ਜਦੋਂ ਇਹ ਪਤਾ ਲੱਗਾ ਨਾ ਸੈਕਟਰੀ ਆਇਆ ਚਲ ਗਿਆ, ਕਿਉਂ ਗਏ ਤੁਸੀਂ?
ਅਸੀਂ
ਤੁਸੀਂ ਉੱਥੇ ਹਾਜ਼ਰ ਰਹਿੰਦੇ ਫਿਰ
ਮੈਂ
ਵੇਖੋ ਤੁਸੀਂ
ਤੇ ਅਸੀਂ ਵੀ ਆਉਂਦੇ।
ਕੋ ਹੁਣ
ਉਹ ਪਿੰਡ ਦੀ ਜਗ੍ਹਾ ਕੋਈ।
ਮੈਂ ਵੀ ਤਲਖੀ 'ਚ ਜੇ ਗੱਲ ਕਰਨੀ, ਮੈਂ ਗੱਲ ਕਰਨੀ ਪਸੰਦ ਨਹੀਂ।
ਹਾਂਜੀ, ਅਸੀਂ ਭਾਜੀ ਤੁਸੀਂ ਇੱਕ ਮੇਰੀ ਗੱਲ ਸੁਣ ਲਿਓ, ਤੁਸੀਂ ਇਹ ਅਸੀਂ ਰਮਾਨਾ ਕਰਨ ਦਾ।
ਮੈਂ ਚੱਲਿਆ, ਜੇ ਰਮਾਨ ਨਾਲ ਗੱਲ ਕਰਨੀ ਫਿਰ ਮੈਂ ਗੱਲ ਮਨਾ ਹੀ ਕਰਨੀ ਨਾ ਕਦੇ।
ਹਾਂ, ਤੁਸੀਂ ਇਹ ਮਤ ਸੋਚੋ
ਵੇਖੋ
ਤੁਸੀਂ ਐ ਕਰਦੇ ਗੱਲਾਂ ਕਰਦੇ
ਵੀ ਮੈਂ ਉਦੋਂ ਸਾਈਨ ਕਰਾ ਲਏ ਇਹਨਾਂ ਕੋਲ ਉੱਥੇ।
ਅੱਜ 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 ਅੱਜ
ਹਾਂ
ਜੇ ਤਲਖੀ 'ਚ ਗੱਲ ਕਰਨੀ ਫਿਰ ਮੈਂ ਨਹੀਂ ਗੱਲ ਕਰਨੀ।
ਅੱਜ ਅੱਜ ਮਾਹੌਲ ਪਤਾ
ਪ੍ਰਧਾਨ
ਹਾਂ,
ਕੀ ਚੱਲਦਾ
ਸਾਹਿਬ ਦੀ ਗੱਲ ਸੁਣੋ।
ਇਹ ਹੋਏ ਗੱਲਾਂ ਕਰਦੇ
Incoming call from
ਸਾਡਾ।
ਆ ਕਰਾਂ ਦੇ।
Balansoni Folded Hands identified by Truecaller.
ਪਿੰਡ ਦੇ ਲੋਕ ਜੋ ਹੈ ਜੀ ਬਾਰ-ਬਾਰ ਸਾਡੇ ਘਰ ਆਉਂਦੇ ਸੀ, ਕਿਉਂਕਿ ਅਸੀਂ ਸਰਪੰਚ ਹਾਂ, ਠੀਕ ਹੈ, ਉਹਨਾਂ ਨੇ ਹੋਰ ਕਿਤੇ ਨਹੀਂ ਜਾਣਾ। ਉਹ ਬਾਰ-ਬਾਰ ਸਾਨੂੰ ਆ ਕੇ ਕਹਿੰਦੇ ਸੀ ਕਿ ਦੇਖੋ ਜੀ, ਝੋਨੇ ਦਾ ਸੀਜ਼ਨ ਆ ਗਿਆ ਵਾ ਤੇ 5 ਤਰੀਕ ਨੂੰ ਮਤਲਬ ਸਰਕਾਰ ਵੱਲੋਂ ਹੁਕਮ ਆ ਕਿ ਤੁਸੀਂ ਝੋਨਾ ਲਾ ਸਕਦੇ ਜੀ, ਠੀਕ ਹੈ ਜੀ। ਤੇ ਸਾਨੂੰ ਸੀਗਾ ਕਿ ਅਸੀਂ ਝੋਨੇ ਤੋਂ ਪਹਿਲਾਂ ਪਹਿਲਾਂ ਚਲੋ ਇਹਨਾਂ ਜੋ ਪਿੰਡ ਦੇ ਲੋਕ ਆ ਰਹੇ ਆ ਕਹਿਣ, ਅਸੀਂ ਪਿੰਡ ਦੇ ਲੋਕਾਂ ਦੀ ਸੁਣੀਏ ਤੇ ਅਸੀਂ ਇਹਨਾਂ ਦੀ ਚਲੋ ਇਹਨਾਂ ਦੇ ਕਹਿਣ ਤੇ ਅਸੀਂ ਬੋਲੀ ਕਰਵਾਈਏ। ਪਿੰਡ ਦੇ ਲੋਕਾਂ ਦੇ ਕਹਿਣ ਤੇ ਮਹਿਕਮੇ ਨੂੰ ਅਸੀਂ ਚਿੱਠੀਆਂ ਕੱਢ ਕੇ ਫਿਰ ਅਸੀਂ ਬੋਲੀ ਕਰਵਾਈ ਆ, ਠੀਕ ਹੈ ਜੀ। ਤੇ ਇਹ ਜਦੋਂ ਪਿੰਡ ਦੇ ਲੋਕ ਆਉਂਦੇ ਸੀ ਤੇ ਫਿਰ ਅਸੀਂ ਇਹਨਾਂ ਦੀ ਸੁਣੀ ਤੇ ਫਿਰ ਅਸੀਂ ਜੋ ਬੋਲੀ ਕਰਵਾਈ, ਅਸੀਂ ਘਾਟੇ ਤੇ ਨਹੀਂ ਕਰਵਾਈ, ਅਸੀਂ ਅੱਗੇ ਦੇ ਰੇਟ ਨੂੰ ਵਾਧੇ ਤੇ ਕਰਵਾਈ ਹੈ ਜੀ ਬੋਲੀ।
ਹੁਣ ਕੀ ਅੜਚਨ ਆ ਰਹੀ ਹੈ?
ਹੁਣ ਬਸ ਇਹੀ ਹੈ ਜੀ, ਸਿਆਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਰਕਾਰਾਂ ਇਸ ਵਿੱਚ ਬਹੁਤ ਇਨਵੋਲਵਮੈਂਟ ਕਰਦੀ, ਬਹੁਤ ਜ਼ਿਆਦਾ, ਠੀਕ ਹੈ। ਕਹਿੰਦੇ ਆ ਕਿ ਮਹਿਕਮੇ ਮਤਲਬ ਕਹਿ ਰਿਹਾ ਕਿ ਦੁਬਾਰਾ ਬੋਲੀ ਕਰਵਾਈ ਜਾਊਗੀ, ਪਰ ਦੇਖੋ ਜਿਨ੍ਹਾਂ ਲੋਕਾਂ ਨੇ ਰਕਮਾਂ ਦਿੱਤੀਆਂ ਵਾ, ਉਹ ਹੁਣ ਉਹਨਾਂ ਦੀ ਰਕਮ ਦਾ ਕੀ ਬਣੇਗਾ? ਜਦੋਂ ਅਸੀਂ ਪੰਚਾਇਤੀ ਖਾਤੇ ਵਿੱਚ ਜਮ੍ਹਾਂ ਕਰਵਾਏ ਆ, ਠੀਕ ਆ, ਰਸੀਦਾਂ ਅਸੀਂ ਦੇਤੀਆਂ, ਅਸੀਂ ਸਭ ਕੁਛ ਪਟੇ ਫਾਰਮ ਤੇ ਅਸੀਂ ਸਭ ਕੁਛ ਲਿਖਤਾ, ਤੇ ਹੁਣ ਉਹਨਾਂ ਦਾ ਬੋਲੀ ਇਹਦੇ ਵਿੱਚ ਦੁਬਾਰਾ ਕਰਵਾਉਣ ਦਾ ਤੇ ਕੋਈ ਹੈ ਹੀ ਨਹੀਂ ਆ।
ਕੀ ਲੱਗਦਾ ਸਿਆਸਤ ਦੀ ਭੇਟ ਚੱਲ ਰਹੀ ਹੈ?
ਹਾਂਜੀ, ਬਿਲਕੁਲ ਜੀ। ਮਾਲੋਵਾਲ ਜੋ ਇਹ ਪਹਿਲਾਂ ਤੇ Jandiala Guru ਦੀ ਰਾਜਧਾਨੀ ਕਿਹਾ ਜਾਂਦਾ ਸੀ, ਪਰ ਅੱਜ ਇਹ ਇੰਨੀ ਕੁ ਜ਼ਿਆਦਾ ਗਰਕਨ ਤੇ ਪਿੰਡ ਆ ਗਿਆ ਵਾ ਕਿ ਇੱਕ ਦੂਜੇ ਨੂੰ ਵੇਖ ਕੇ ਇੰਨਾ ਕੁ ਜ਼ਿਆਦਾ ਮਤਲਬ ਵਿੱਚ ਦੁਸ਼ਮਣੀ ਪੈ ਚੁੱਕੀ ਆ। ਪਿੰਡ ਨਹੀਂ ਸੀ ਮਾੜਾ, ਪਰ ਜੋ ਸਿਆਸੀ ਮਤਲਬ ਸਰਕਾਰਾਂ ਕਰਵਾ ਰਹੀਆਂ, ਉਹ ਪਿੰਡ ਸਰਕਾਰਾਂ ਦੀ ਭੇਟ ਚੜ੍ਹ ਰਿਹਾ, ਹੋਰ ਕੁਛ ਨਹੀਂ ਹੈ ਜੀ।
ਇੰਦਰ ਸਿੰਘ ਮਾਲੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਜ਼ੋਨ ਪ੍ਰਧਾਨ ਆ ਟਾਂਗਰੇ ਦਾ।
ਸੋ ਸਾਡੇ ਪਿੰਡਾਂ ਜਿਹੜੀ ਇਲੈਕਸ਼ਨ ਲੰਘੀ ਆ ਪੰਚਾਇਤ ਦੀ, ਸੋ ਇਹਨੂੰ ਲੈ ਕੇ ਪਿੰਡ ਦੇ ਵਿੱਚ ਬਹੁਤ ਮਤਭੇਦ ਚੱਲਦੇ ਨੇ, ਪਰ ਸਾਡੇ ਪਿੰਡ ਦੇ ਵਿੱਚ ਹਮੇਸ਼ਾ ਹੀ ਜਿਹੜੀ ਆ ਉਹ ਵਿਚਾਰਕ ਲੜਾਈ ਰਹੀ ਆ, ਕਦੀ ਵੀ ਡਾਂਗ ਸੋਟੇ ਵਾਲੀ ਲੜਾਈ ਨਹੀਂ ਰਹੀ। ਮਤਭੇਦ ਹੋਣਗੇ ਪਰ ਕਦੀ ਡਾਂਗ ਸੋਟਾ ਨਹੀਂ ਚੱਲਿਆ ਇੱਥੇ। ਪਰ ਹੁਣ ਜਿੱਧਰ ਨੂੰ ਮਾਲੋਵਾਲ ਵੱਧ ਰਿਹਾ ਵਾ, ਸਾਨੂੰ ਲੱਗਦਾ ਵੀ ਸਾਡੇ ਪਿੰਡ ਦੀ ਸਿਆਸਤ ਨੇ ਸਾਡੇ ਬੰਦੇ ਖਾਣੇ ਆ।
ਇਹ ਮਤਭੇਦ ਕਿਸ ਕਾਰਨ ਕਰਕੇ ਆ ਪਿੰਡ ਦੇ ਵਿੱਚ?
ਇਹ ਮਤਭੇਦ ਵੇਖੋ ਕੁਝ ਬੰਦਿਆਂ ਦੇ ਆਪਣੇ ਨਿੱਜੀ ਵਰਚਸ ਆ, ਕੁਝ ਬੰਦੇ ਇਸ ਪਿੰਡ ਨੂੰ ਆਪਣੇ ਤਰੀਕਿਆਂ ਨਾਲ ਚਲਾਉਣਾ ਚਾਹੁੰਦੇ ਆ। ਉਹ ਜਿਹੜਾ ਸੰਵਿਧਾਨ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ, ਜੋ ਕਾਇਦਾ ਕਾਨੂੰਨ ਦੇਸ਼ ਦਾ ਵਾ, ਉਹਦੇ ਮੁਤਾਬਕ ਨਹੀਂ ਚਲਾਉਣਾ ਚਾਹੁੰਦੇ। ਤੁਸੀਂ ਜਾਣਦੇ ਜੇ ਪੱਤਰਕਾਰ ਵੀਰ, ਤੁਸੀਂ ਸਾਡੇ ਨਾਲੋਂ ਵੱਧ ਨੌਲੇਜ ਰੱਖਦੇ ਜੇ ਕਿ ਅਦਾਰਿਆਂ ਦੇ ਵਿੱਚ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਬਲਾਕਾਂ ਦਾ ਹੋਵੇ, ਚਾਹੇ ਜ਼ਿਲ੍ਹਿਆਂ ਦਾ ਹੋਵੇ, ਸਾਰਾ ਅੰਡਰ ਪ੍ਰੈਸ਼ਰ ਚੱਲਣ ਡਿਆ। ਕਿਤੇ ਵੀ ਕਿਤੇ ਹੀ ਆ ਕਰਮ ਵਾਲਾ ਹੋਊ ਜਿੱਥੇ ਸੰਵਿਧਾਨਕ ਤਰੀਕੇ ਨਾਲ ਕੰਮ ਚੱਲਣ ਡਿਆ, ਨਹੀਂ ਤੇ ਸਾਰਾ ਅੰਡਰ ਪ੍ਰੈਸ਼ਰ ਚੱਲਣ ਡਈ ਬਿਊਰੋਕ੍ਰੇਸੀ।
ਜਿਹੜਾ ਪੰਚਾਇਤੀ ਪੈਲੀ ਨੂੰ ਲੈ ਕੇ ਇਸ ਵਕਤ ਪਿੰਡ ਦੇ ਵਿੱਚ ਮਾਹੌਲ ਬਣਿਆ ਵਾ, ਉਹ ਕੀ ਕਾਰਨ ਆ?
ਉਹਦਾ ਕਾਰਨ ਇਹੀ ਆ ਜੀ, ਪੰਚਾਇਤ ਦੀ ਇਲੈਕਸ਼ਨ ਜਿਹੜੀ ਹੋਈ ਆ, ਉਹ ਧਿਰ ਦਾ ਮੰਨ ਲਓ ਕਿਸੇ ਨੇ ਤੇ ਉਹਦੇ ਵਿੱਚ ਜਿੱਤਣੀ, ਕਿਸੇ ਨੇ ਹਾਰਨੀ ਆ, ਪਰ ਉਸ ਚੀਜ਼ ਨੂੰ ਲੈ ਕੇ ਜਿਹੜੀ ਧਿਰ ਮੰਨ ਲਓ ਹਾਰੀ ਵੀ ਆ, ਉਹਨਾਂ ਕਦੀ ਇਹਨਾਂ ਇਸ ਮਸਲੇ ਨੂੰ ਤੂਲ ਨਹੀਂ ਦਿੱਤੀ। ਪਰ ਕੁਝ ਬੰਦੇ ਸਾਡੇ ਪਿੰਡ ਦੇ ਜੋ ਸਿਆਸਤ ਨਾਲ ਜੁੜੇ ਆ, ਆਮ ਆਦਮੀ ਪਾਰਟੀ ਨਾਲ, ਉਹਦੇ ਵਿੱਚ ਉਹ ਪਿੰਡ ਦੇ ਵਿੱਚ ਜਿਹੜਾ ਵਾ ਉਹ ਖੱਲਰ ਪਾਉਂਦੇ ਆ। ਉਹ ਅਫਸਰਸ਼ਾਹੀ ਨੂੰ ਵੀ ਤੁਹਾਡੇ ਸਾਹਮਣੇ ਇੱਥੇ ਫੋਨ ਆਏ ਆ ਤੇ ਉਹ ਦਬਾਉਂਦੇ ਨੇ, ਸੰਵਿਧਾਨ ਤੋਂ ਪਰੇ ਜਾ ਕੇ ਕੰਮ ਕਰਨ ਲਈ ਕਹਿੰਦੇ ਨੇ।
ਲੱਗਦਾ ਨਹੀਂ ਪਿੰਡ ਦੀ ਭਾਈਵਾਲਤਾ ਨੂੰ ਤੋੜਿਆ ਜਾ ਰਿਹਾ ਵਾ?
ਮੈਂ ਜੀ, ਸਾਡਾ ਪਿੰਡ Amritsar ਜ਼ਿਲ੍ਹੇ ਤੇ ਸਭ ਤੋਂ ਵੈਲ ਐਜੂਕੇਟਡ ਪਿੰਡ ਆ। ਇਹਦੀਆਂ ਤਿੰਨ ਵਾਰੀ ਸਰਬਸੰਮਤੀ ਹੋ ਗਈ ਆ, ਜੇ ਇਲੈਕਸ਼ਨ ਵੀ ਹੋਈ ਆ, ਕਿਸੇ ਨੇ ਕਿਸੇ ਨੂੰ ਅੱਜ ਤੱਕ ਮਾੜਾ ਬੋਲ ਬੋਲ ਹੀ ਬੋਲਿਆ। ਅੱਜ ਸਾਡੇ ਪਿੰਡ ਦੀ ਸਾਨੂੰ ਵੇਖ ਕੇ ਤਰਸ ਆਉਂਦਾ ਵੀ ਇਹ ਸਾਡੇ ਪਿੰਡ ਦੀ ਸਿਆਸਤ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਬੰਦੇ ਖਾਣੀ ਬਣ ਜਾਣੀ ਆ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੇਰੇ ਜਿੰਨੇ ਵੀ ਭਰਾ ਇੱਥੇ ਭਾਵੇਂ ਕਿਸੇ ਵੀ ਧਿਰ ਦੇ, ਮੈਂ ਸਾਰਿਆਂ ਦੇ ਘਰਾਂ 'ਚ ਜਾਂਦਾ, ਸਾਰਿਆਂ ਗਾੜੀ ਮੈਂ ਹੱਥ ਵੀ ਜੋੜੇ ਆ। ਆਹ ਸਾਬਕਾ ਸਰਪੰਚ ਬੈਠੇ ਨੇ ਸਰਦਾਰ ਚਰਨਜੀਤ ਸਾਹਿਬ, ਇਹਨਾਂ ਦੇ ਘਰੇ ਵੀ ਗਿਆ, ਇਹਨਾਂ ਨੂੰ ਸਾਦਾ ਮੀਟਿੰਗਾਂ ਕਰਾਈਆਂ, ਇਹਨਾਂ ਵੀ ਕਹਿ ਕਹਿ ਵਾਸਤੇ ਪਾਏ ਆ ਵੀ ਪਾਓ ਇਕੱਠੇ ਹੋਈਏ, ਪਿੰਡ ਦਾ ਵਿਕਾਸ ਕਰੀਏ। ਪਰ ਕੁਝ ਬੰਦਿਆਂ ਦੇ ਈਗੋ ਇੰਨੀ ਆ, ਉਹ ਇਕੱਠੇ ਹੋਣ ਨੂੰ ਰਾਜੀ ਨਹੀਂ ਆ। ਚਾਹੇ ਉਹਨਾਂ ਨੂੰ ਪਿੰਡ ਦੇ ਜਿਹੜੇ ਸਿਆਸਤ ਨਾਲ ਜੁੜੇ ਆ, ਪਿੰਡ ਦੀ ਸਿਆਸੀ ਆ ਜਿਹੜੀ ਸਿਆਸੀ ਪਾਰਟੀ ਹੁਣ ਤਾਂ ਮੌਜੂਦਾ ਵਾ, ਉਹਨਾਂ ਜੁੜੇ, ਉਹ ਇਕੱਠੇ ਨਹੀਂ ਹੋਣ ਦਿੰਦੇ।